ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੇਰਾ ਨਾਮ ਰਣਜੀਤ ਸਿੰਘ, ਬਾਲਮੀਕ ਮਜ਼੍ਹਬੀ ਸਿੱਖ ਮੋਰਚਾ, ਜ਼ਿਲ੍ਹਾ ਯੂਥ ਪ੍ਰਧਾਨ, ਜੇਠਰ ਪੰਜਾਬ। ਅੱਜ ਸਾਡੇ ਕੋਲ ਪਿੰਡ ਭਾਮ ਦੇ ਰਹਿਣ ਵਾਲੇ ਹਰਚੰਦ ਸਿੰਘ ਜਿਹੜੇ ਨੇ ਪਹੁੰਚੇ ਨੇ, ਜਿਨ੍ਹਾਂ ਦਾ ਲੜਕਾ ਦੀਪੂ, ਜਿਸ ਦੀ ਉਮਰ ਕਰੀਬ 25 ਸਾਲ ਤੇ ਜਿਸ ਦੀ ਜ਼ਹਿਰ ਦੇ ਕੇ ਪਿੰਡ ਦੀ ਔਰਤ ਨੇ ਕੁਝ ਵਿਅਕਤੀਆਂ ਦੇ ਨਾਲ ਰਲ ਕੇ ਉਹਦੀ ਹੱਤਿਆ ਕਰ ਦਿੱਤੀ ਆ। ਤੇ ਚੌਂ ਭੈਣਾਂ ਦਾ ਕੱਲਾ ਕੱਲਾ ਭਰਾ ਤੇ ਅੱਜ ਮਾਂ ਪਿਓ ਬਜ਼ੁਰਗ, ਤੁਸੀਂ ਦੇਖ ਸਕਦੇ ਮੇਰੇ ਨਾਲ ਹੀ ਬੈਠੇ ਨੇ ਤੇ ਰੋਕ ਲਾ ਰਹੇ ਨੇ।
ਦਵਾਈ ਜਦੋਂ ਦਿੱਤੀ ਗਈ ਆ, ਫਿਰ ਸਾਨੂੰ ਪਤਾ ਲੱਗਾ ਉਹਨੇ ਦਵਾਈ ਖਾ ਲਈ, ਅਸੀਂ ਲੈ ਕੇ ਗਏ ਹਸਪਤਾਲ, ਉਹ ਦਮ ਤੋੜ ਗਏ। ਚੌਵਾਂ ਭੈਣਾਂ ਦਾ ਕੱਲਾ ਕੱਲਾ ਭਰਾ ਸੀ। ਭੈਣਾਂ ਤਰਲੇ ਪਾ ਰਹੀਆਂ ਹਨ, ਮੈਂ ਵੀ ਤਰਲੇ ਪਾਉਣਾ, ਮੈਨੂੰ ਕੁਛ ਅਗਾੜੀ ਦੀਂਹਦਾ ਨਹੀਂ ਆ। ਤੇ ਮੈਂ ਪੁਲਿਸ ਅਗਾੜੀ, ਮੈਂ ਵੱਡੇ ਅਫਸਰਾਂ ਅਗਾੜੀ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜੇ ਮੈਨੂੰ ਇਨਸਾਫ ਨਾ ਮਿਲਿਆ, ਮੈਂ ਵੀ ਜ਼ਹਿਰ ਖਾ ਕੇ ਮਰ ਜਾਣਾ। ਮੇਰੀ ਬੇਟੀ ਜਿਹੜੀ ਇੱਕ ਵਾਰੀ ਮੈਂ ਉਹਨੂੰ ਵੀ ਦਵਾਈ ਦੇ ਦੇਣੀ ਆ, ਕਿਉਂਕਿ ਮੈਂ ਬਹੁਤ ਦੁਖੀ ਆ, ਮੇਰੀ ਧੀ ਵੀ ਦੁਖੀ ਆ, ਮੇਰੇ ਘਰ ਵਾਲੀ ਵੀ ਦੁਖੀ ਆ। ਇਸ ਕਰਕੇ ਮੈਂ ਹੱਥ ਜੋੜ ਕੇ ਉੱਚੇ ਅਧਿਕਾਰੀਆਂ ਨੂੰ ਬੇਨਤੀ ਕਰਦਾ ਵਾਂ ਕਿ ਮੇਰੇ ਪੁੱਤਰ ਦਾ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਬੰਦੇ ਉਹਨੂੰ ਅਸਲੇ ਦੇ ਨਾਲ, ਮੇਰੇ ਕੋਲ ਸਬੂਤ ਵਾ, ਉਹਨਾਂ ਦੀਆਂ ਫੋਟੋਆਂ, ਸਭ ਕੁਝ ਮੇਰੇ ਕੋਲ ਸਬੂਤ ਵਾ, ਲੈਣਾ ਚਾਹੁੰਦੇ ਤੇ ਲੈ ਲੈਣ। ਪੁਲਿਸ ਨੇ ਉਹਨਾਂ ਨੂੰ ਪਰਚੇ ਦੇ ਵਿੱਚ ਨਹੀਂ ਪਾਇਆ, ਛੋਟਾ ਜਿਹਾ ਪਰਚਾ ਕੱਟ ਕੇ ਤੇ ਸਾਡੀਆਂ ਅੱਥਰੂ ਭਜਾ ਦਿੱਤੇ ਅੱਖਾਂ ਦੇ। ਹੁਣ ਮੈਂ ਇਹੋ ਬੇਨਤੀ ਕਰਦਾ ਵਾਂ ਉੱਚੇ ਅਧਿਕਾਰੀਆਂ ਦੇ ਅਗਾੜੀ ਕਿ ਮੈਨੂੰ ਇਨਸਾਫ ਦਿਵਾਇਆ ਜਾਏ। ਜੇ ਇਨਸਾਫ ਨਾ ਮਿਲਿਆ ਇੱਕ ਦੋਵਾਂ ਦਿਨਾਂ ਦੇ ਵਿੱਚ, ਤੇ ਮੈਂ ਸੜਕ ਦੇ ਉੱਪਰ ਬਹਿ ਕੇ ਭੁੱਖ ਹੜਤਾਲ ਰੱਖ ਕੇ ਤੇ ਮਰ ਜਾਣਾ। ਮੈਂ ਜੀ ਆਮ ਆਦਮੀ ਪਾਰਟੀ ਦਾ ਵਰਕਰ ਹਰਜੰਤ ਸਿੰਘ ਪਿੰਡ ਭਾਮ ਤੋਂ, ਜਿਨ੍ਹਾਂ ਦਾ ਕੁਝ ਦਿਨ ਪਹਿਲਾਂ ਪੁੱਤਰ ਨੂੰ ਜਨਾਨੀ ਨੇ ਬਾਹਰ ਮੰਗਵਾ ਕੇ ਦਵਾਈ ਦੇ ਦਿੱਤੀ ਤੇ ਮੈਂ ਬਾਰ-ਬਾਰ ਚੌਂਕੀ ਗਿਆ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਤੇ ਮੇਰਾ ਪੁੱਤਰ ਜੋ ਗੁਰਪਿੰਦਰ ਸਿੰਘ ਦੀਪੂ, ਆਮ ਪਾਰਟੀ ਦੀਆਂ ਜੋ ਗਰੰਟੀ ਵਾਲੀ 1000 ਰੁਪਏ ਵਾਲੀ ਗਰੰਟੀ ਵਾਲੀ ਬੁੱਕ ਸੀ, 12 ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਕੱਟੀਆਂ, 2000 ਕੱਟੀਆਂ ਤੇ 2017 ਦੇ ਵਿੱਚ ਉੱਥੇ ਕੋਈ ਪੋਲ ਏਜੰਟ ਨਹੀਂ ਬਣਦਾ ਤੇ ਇਹ ਹਰਜੰਤ ਸਿੰਘ ਨੇ ਪੋਲ ਏਜੰਟੀ ਕੀਤੀ, ਇਹਨਾਂ ਦੀ ਚੰਗੀਆਂ ਵੋਟਾਂ ਦੇ ਨਾਲ ਜਿਤਾਇਆ ਪਿੰਡ ਭਾਮ ਦੇ ਵਿੱਚੋਂ। ਤੇ ਮੇਰੀ ਵਰਕਰ ਦੀ ਸੁਣਵਾਈ ਨਹੀਂ ਹੋ ਜਾ ਰਹੀ, ਆਮ ਪਾਰਟੀ ਦੇ ਵਰਕਰ ਦੀ, ਸੀਨੀਅਰ ਵਰਕਰ ਵਾਂ ਮੈਂ, ਤੇ ਮੇਰਾ ਪੁੱਤਰ ਮਰ ਗਿਆ, ਮੈਨੂੰ ਇਨਸਾਫ ਮੇਰੀ ਪਾਰਟੀ ਨੇ ਵੀ ਨਹੀਂ ਦਵਾਇਆ। ਤੇ ਆਮ ਆਦਮੀ ਪਾਰਟੀ ਦਾ ਕੀ, ਆਮ ਲੋਕਾਂ ਦਾ ਕੀ ਹੋਏਗਾ ਜੇ ਮੇਰੇ ਐਡੇ ਵਰਕਰ ਹੋਵਾਂ, ਵਰਕਰ ਦੀ ਨਹੀਂ ਵੀ ਸੁਣਵਾਈ ਕੀਤੀ ਜਾਵੇ? ਤੇ ਮੈਨੂੰ ਆਮ ਸਾਰਾ ਇਲਾਕਾ ਜਾਣਦਾ ਕਿ ਮੇਰੇ ਕੋਲ ਕੰਮ ਕਰਾਉਂਦੇ ਆ ਲੋਕ, ਮੈਨੂੰ ਆਂਹਦੇ, "ਬਾਬਾ ਜੀ ਪੈਨਸ਼ਨਾਂ ਲਵਾਓ, ਬਾਬਾ ਜੀ ਕੁੜੀਆਂ ਦੇ ਵਿਆਹ ਦੇ ਪੈਸੇ ਦਵਾਓ।" ਮੈਂ ਦਵਾਉਣਾ ਵਾਂ, ਅਜੇ ਤੱਕ ਵੀ ਨਾਲੇ ਮੈਂ ਕੰਮ ਕਰ ਰਿਹਾ ਇਹਨਾਂ ਦੀ ਪਾਰਟੀ ਦੇ ਅੰਦਰ, ਪਰ ਮੇਰੀ ਨਹੀਂ ਸੁਣਵਾਈ ਹੋਈ ਗਈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਮ ਪਾਰਟੀ ਦੇ ਲੀਡਰਾਂ ਨੂੰ, ਭਗਵੰਤ ਮਾਨ ਨੂੰ ਵੀ ਕਰਦਾ ਵਾਂ ਮੈਂ, ਤੇ ਉੱਚ ਅਧਿਕਾਰੀਆਂ ਨੂੰ ਮੈਂ ਬੇਨਤੀ ਕਰਦਾ ਕਿ ਮੇਰੀ ਸੁਣਵਾਈ ਕੀਤੀ ਜਾਵੇ। ਜੋ ਚੇਅਰਮੈਨ ਸਾਹਿਬ ਟਾਂਡੇ ਤੋਂ ਆਏ, ਉਹਨਾਂ ਦਾ ਮੇਰੇ ਕੋਲ ਨੰਬਰ ਚਲੇ ਗਿਆ ਵਾ, ਨਹੀਂ ਤੇ ਮੈਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਸੀ। ਉਹ ਵੀ ਮੇਰੀ ਇੰਟਰਵਿਊ ਲੈ ਕੇ ਗਏ ਆ ਕੁਝ ਮਹੀਨੇ ਪਹਿਲਾਂ ਦਫ਼ਤਰ ਦੇ ਵਿੱਚ, ਸਪੈਸ਼ਲ ਮੈਨੂੰ ਬੁਲਾਇਆ ਗਿਆ ਤੇ ਅਜੇ ਤੱਕ ਮੇਰੇ ਕੋਲ ਫੋਟੋਆਂ ਵਾ। ਆਖੋ ਤੇ ਮੈਂ ਭਗਵੰਤ ਮਾਨ ਜੀ ਆਪ ਜੀ ਨੂੰ ਸੈਂਡ ਕਰ ਦਿੰਦਾ ਵਾਂ, ਜਦੋਂ ਮੈਂ ਤੁਹਾਡੀ ਪਾਰਟੀ ਦੀਆਂ ਬੱਸਾਂ ਲੈ ਕੇ ਜਾਂਦਾ ਵਾਂ। ਜਦੋਂ ਅੰਮ੍ਰਿਤਸਰ ਕੇਜਰੀਵਾਲ ਸਾਹਿਬ ਉੱਥੇ ਉਹਨਾਂ ਦੀ ਗੱਲਬਾਤ ਕੇਸ ਦੀ ਚੱਲ ਰਹੀ ਸੀ ਤੇ ਮੈਂ ਪਾਰਟੀ ਲੈ ਕੇ ਗਿਆ ਵਾਂ ਨਾਲ ਐਮਐਲਏ ਦੇ ਭਰਾ ਬੰਟੀ ਦੇ ਨਾਲ ਉੱਥੇ ਅੰਮ੍ਰਿਤਸਰ। ਹੁਣ ਵੀ ਜਦੋਂ ਕੇਜਰੀਵਾਲ ਸਾਹਿਬ ਹੁਸ਼ਿਆਰਪੁਰ ਆਏ ਆ, ਮੇਰੀ ਅਲੱਗ ਬੱਸ ਗਈ ਆ, ਉਹਦਾ ਨੰਬਰ ਮੇਰੇ ਕੋਲ ਵਾ, ਮੈਂ ਭਰ ਕੇ ਬੱਸ ਲੈ ਕੇ ਗਿਆ ਵਾਂ, ਪਰ ਫਿਰ ਵੀ ਸੁਣਵਾਈ ਨਾ ਹੋਏ ਤੇ ਪਾਰਟੀ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂਗਾ।
ਆਮ ਆਦਮੀ ਪਾਰਟੀ ਨੇ ਕਈ ਤਰ੍ਹਾਂ ਦੇ ਗਰੀਬਾਂ ਦੇ ਨਾਲ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ, ਪਰ ਅੱਜ ਪੰਜਾਬ ਦੇ ਲੋਕ ਆਪਣੇ ਆਪ ਨੂੰ ਲੁੱਟਿਆ ਹੋਇਆ ਤੇ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਜਿਸ ਤਰ੍ਹਾਂ ਕਿ ਇਹਨਾਂ ਨੇ, ਅੰਕਲ ਜੀ ਹੋਣਾਂ ਨੇ ਦੱਸਿਆ ਹੈ ਕਿ ਇਹ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ, ਜਿਨ੍ਹਾਂ ਨੇ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਬਹੁਤ ਹੀ ਮਿਹਨਤ ਕਰਕੇ ਜਿਹੜਾ ਜਿਤਾਇਆ ਵਾ, ਪਰ ਇਹਨਾਂ ਦੀ ਵੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਪਾਰਟੀ ਦੇ ਵਰਕਰ ਦੀ ਸੁਣਵਾਈ ਨਹੀਂ ਕਿਤੇ ਹੋ ਰਹੀ ਤੇ ਆਮ ਲੋਕਾਂ ਦੀ ਕਿਤੇ ਕਿੱਥੇ ਸੁਣਵਾਈ ਹੁੰਦੀ ਹੋਵੇਗੀ? ਕਿ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਕਿ ਗਰੀਬਾਂ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਜਿੱਥੇ ਲੁੱਟਿਆ ਜਾ ਰਿਹਾ ਉੱਥੇ ਕੁੱਟਿਆ ਵੀ ਜਾ ਰਿਹਾ। ਆਮ ਆਦਮੀ ਦੀ ਆੜ ਦੇ ਵਿੱਚ ਆਮ ਲੋਕਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਵਾ, ਉਹ ਧੱਕੇਸ਼ਾਹੀਆਂ ਕਰ ਰਹੇ ਨੇ। ਕਿਸ ਤਰ੍ਹਾਂ ਲੋਕਾਂ ਦੇ ਨਾਲ ਗੁੰਮਰਾਹ ਕਰਕੇ ਲੋਕਾਂ ਦੇ ਕੋਲੋਂ ਵੋਟਾਂ ਲਈਆਂ ਜਾਂਦੀਆਂ ਨੇ, ਵਿੱਚ ਬਟੋਰ ਕੇ ਤੇ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾਂਦਾ, ਉਹਨਾਂ ਦੇ ਹਾਲਾਤਾਂ ਦੇ ਉੱਤੇ ਹੀ ਛੱਡ ਦਿੱਤਾ ਜਾਂਦਾ। ਤੇ ਵਾਲਮੀਕ ਮਜ਼੍ਹਬੀ ਸਿੱਖ ਮੋਰਚਾ ਮਜਬੂਰ ਹੋ ਕੇ ਸੜਕਾਂ ਦੇ ਉੱਤੇ ਉਤਰਨ ਲਈ ਮਜਬੂਰ ਹੋਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਅਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਜੈ।